ਤਾਂ ਕਿੰਦਾ ਰਹੂੰਗਾ ਵੀ ਮੈਂ ਨਹੀਂ ਪੈਸੇ ਲਏ ਮੈਂ ਨਹੀਂ ਲੈਂਦਾ ਮੈਂ ਇਮਾਨਦਾਰ ਆ ਗੁਰੂ ਕੀ ਨਗਰੀ ਸੁਲਤਾਨਪੁਰ ਲੋਧੀ ਵਿੱਚ ਲੀਡਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪਹਿਲਾਂ ਇਥੋਂ ਮੌਜੂਦ ਐਮਐਲਏ ਰਾਣਾ ਇੰਦਰਪ੍ਰਤਾਪ ਵੱਲੋਂ ਸ਼ਕਤੀ ਹਮਲਾ ਕਰਦੇ ਹੋਏ ਸੱਜਨ ਸਿੰਘ ਚੀਮਾ ਦੇ ਖਿਲਾਫ ਗੰਭੀਰ આરોਪ ਲਗਾਏ ਨੇ ਕਿ ਸੁਲਤਾਨਪੁਰ ਲੋਧੀ ਵਿੱਚ ਰਿਸ਼ਵਤ ਦਾ ਬੋਲਬਾਲਾ ਹੈ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਹੋਏ ਸੱਜਨ ਸਿੰਘ ਚੀਮਾ ਨੇ ਇੰਦਰਪ੍ਰਤਾਪ ਰਾਣਾ ਨੂੰ ਚੈਲੰਜ ਕਰ ਦਿੱਤਾ ਕਿ 11 ਤਰੀਕ ਨੂੰ ਉਹ ਸੁਲਤਾਨਪੁਰ ਲੋਧੀ ਦੇ ਗੁਰੂ ਘਰ ਵਿੱਚ ਨਮਸਤਕ ਹੋਣ ਆਉਣਗੇ ਉੱਥੇ ਗੁਰੂ ਦੀ ਹਾਜ਼ਰੀ ਵਿੱਚ ਉਹ ਆਪਣੀ ਸਫਾਈ ਦੇਣਗੇ ਅੱਜ ਜੋਨਾਵਲੋ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ੍ਰੀ ਬੇਰਸਬ ਜਾ ਕੇ ਰਾਣਾ ਇੰਦਰਪ੍ਰਤਾਪ ਵੱਲੋਂ ਲਗਾਏ આરોਪਾਂ ਦਾ ਖੰਡਨ ਕੀਤਾ ਅਤੇ ਆਪਣੇ ਆਪ ਨੂੰ ਇਮਾਨਦਾਰ ਦੱਸਦੇ ਹੋਏ ਆਪਣੇ ਸਮਰਥਕਾਂ ਦੇ ਨਾਲ ਗੁਰਦੁਆਰਾ ਸ੍ਰੀ ਬੇਰੀ ਸਾਹਿਬ ਵਿੱਚ ਜਾ ਕੇ ਨਮਸਤਕ ਹੋਏ ਨੇ ਇਸ ਪ੍ਰੰਤ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਵੀ ਕੀਤਾ ਅਧਿਆਨ ਨੇ ਮੰਨਣਾ ਅਧਿਆਨ ਨੇ ਨਹੀਂ ਮੰਨਣਾ ਸੋ ਮੈਂ ਉਹਨੂੰ ਫਿਰ ਇੱਕ ਸੁਨੇਹਾ ਭੇਜਿਆ ਵੀ ਤੂੰ ਸਾਬਤ ਕਰ ਮੈਂ ਬੇਈਮਾਨਾ ਮੈਂ ਪੈਸੇ ਲੈਣਾ ਜਿਹੜਾ ਕਹਿੰਦਾ ਸੀ ਉਹ ਵੀਡੀਓ ਕੋ ਲੈਣਾ ਤੇ ਮੈਂ ਉਹਨਾਂ ਨੂੰ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬੈਠ ਕੇ ਮੈਂ ਇਹ ਕਿਹਾ ਵੀ ਇਹ ਤੇ ਛੱਡੋ ਕੋਈ ਅਫਸਰ ਕੋਈ ਸਾਰੀ ਸੰਗਤ ਇੰਨੀ ਹੈ ਇੱਥੇ ਸੁਲਤਾਨਪੁਰ ਹਲਕੇ ਦੇ ਵਿੱਚ 9 ਸਾਲਾਂ ਦੇ ਵਿੱਚ ਮੈਂ 9 ਸਾਲ 1916 ਦੇ ਵਿੱਚ 2016 ਚ ਮੈਂ ਆਇਆ ਸੀਗਾ ਅੱਜ 25 ਹੋ ਗਿਆ ਮੈਂ ਲਗਾਤਾਰ ਵਿਚਰਿਆ ਕਿਸੇ ਕੋਲੋਂ ਕੰਮ ਬਦਲੇ ਕਿਸੇ ਕੋਲੋਂ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਕਰਾਪਸ਼ਨ ਕੀਤੀ ਕਿਸੇ ਕੋ ਪੈਸੇ ਲਏ ਹੋਣ ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜੂਦੀ ਦੇ ਵਿੱਚ ਗੁਰਦਾਰਾ ਸਾਹਿਬ ਬੈਠ ਕੇ ਕਹਿ ਕੇ ਆਇਆ ਜੇ ਮੈਂ ਟੂਰਨਾਮੈਂਟ ਕਰਾਨਾ ਇੱਥੇ ਕਬੱਡੀ ਦਾ ਟੂਰਨਾਮੈਂਟ ਹੁੰਦਾ ਉਹਦੇ ਵਿੱਚ 21-21 ਮੈਂਬਰੀ ਕਮੇਟੀ ਬਣੀ ਹੁੰਦੀ ਹੈ ਜਿਹੜੀ ਉਹ ਹੀ ਹਿਸਾਬ ਕਰਦੀ ਹੈ ਉਹ ਹੀ ਕਲੈਕਸ਼ਨ ਕਰਦੀ ਹੈ ਸੰਗਤ ਕੋ ਸਾਡੇ ਜਿਹੜੇ ਪਾਰਟੀ ਦੇ ਕੰਮ ਚੱਲਦੇ ਆ ਕਦੇ ਅਸੀਂ ਹੋਲਡਿੰਗ ਲਾਣੇ ਹੋਣ ਕਦੇ ਅਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ ਕਦੇ ਹੋਰ ਸਾਨੂੰ ਕੰਮ ਪੈਂਦੇ ਕਿਤੇ ਰੈਲੀ ਤੇ ਜਾਣਾ ਹੋਵੇ ਆ ਸਾਰੇ ਮੇਰੇ ਵੀਰ ਖੜੇ ਨੇ ਅਸੀਂ 2-2 4-4 5-5000 ਇਕੱਠੇ ਕਰਕੇ ਆਪਣਾ ਕੰਮ ਚਲਾਣੇ ਆ ਸਾਡੇ ਕੋ ਉਦਾਂ ਦਾ ਅਸੀਂ ਇਦਾਂ ਦੀ ਰਾਜਨੀਤੀ ਨਹੀਂ ਕਰਦੇ ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ ਸੰਗਤ ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਹੈ ਅੱਜ ਤੁਸੀਂ ਆ ਦੇਖ ਲਓ ਕਿੰਨਾ ਵੱਡਾ ਇਕੱਠ ਹੈ ਔਰ ਨਹੀਂ ਮੈਂ ਬੁਲਾਇਆ ਮੈਂ ਮੈਸੇਜ ਭੇਜਿਆ ਵੀ ਤੁਸੀਂ ਆ ਜਿਓ ਮੈਂ ਕੋਈ ਇਕੱਠ ਨਹੀਂ ਕੋਈ ਰੈਲੀ ਨਹੀਂ ਹੈ ਇੱਕ ਸਿੰਪਲ ਮੈਸੇਜ ਛੱਡਿਆ ਪੀ ਜਿਹੜੇ ਵੀ ਸੰਗਤ ਆਉਣੀ ਚਾਹੁੰਦੀ ਹੈ ਉੱਥੇ ਆ ਜਾ ਤੇ ਤੁਸੀਂ ਦੇਖ ਲਓ ਆ 2-3000 ਦਾ ਇਕੱਠ ਜਿਹੜਾ ਹੋ ਗਿਆ ਇਹ ਤੋਂ ਸਾਬਤ ਕੀ ਹੁੰਦਾ ਹੈ ਕਿ ਇਸ ਗੰਦੀ ਰਾਜਨੀਤੀ ਤੋਂ ਲੋਕ ਤੰਗ ਆ ਚੁੱਕੇ ਨੇ ਆ ਜਿਹੜੇ ਪਰਚੀਆਂ ਵਾਲੀ ਰਾਜਨੀਤੀ ਹੈ ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ ਪੈਸੇ 15-1500 ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ ਇੱਥੇ ਤੋਂ ਲੋਕੀ ਤੰਗ ਆ ਗਏ ਆ ਇਹ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ ਸੰਗਤ ਨੇ ਅੱਜ ਸਾਬਤ ਕਰ ਦਿੱਤਾ ਮੈਂ ਬਸ ਇਹ ਕਰਨਾ ਪੇ ਵੀਰੋ ਹੱਥ ਜੋੜ ਕੇ ਬੇਨਤੀ ਹੈ ਅਸੀਂ ਸਾਰਿਆਂ ਨੇ ਚੱਲ ਜਾਣਾ ਇੱਥੋਂ ਇਸ ਧਰਤੀ ਨੂੰ ਗੰਦ ਲਾਣਾ ਹੋਣ ਦਿਆ ਜੇ ਇਸ ਧਰਤੀ ਨੂੰ ਪਵਿੱਤਰ ਰੱਖਿਆ ਜੇ ਇਹ ਧਰਤੀ ਦੇ ਉੱਤੇ ਇਮਾਨਦਾਰੀ ਦਾ ਹੋਣਾ ਚਾਹੀਦਾ ਹੈ ਗੁਰੂ ਨਾਨਕ ਸਾਹਿਬ ਦੇ ਜਿਹੜੇ ਸੁਨੇਹੇ ਨੇ ਉਹਨਾਂ ਨੂੰ ਫੋਲੋ ਕਰਨਾ ਇਹ ਨਹੀਂ ਹੈ ਕਿ ਇੱਥੇ ਨਸ਼ੇ ਵੰਡ ਕੇ ਜਿਹੜੀ ਹੈ ਉਹ ਚੋਣਾ ਜਿੱਤੀਆਂ ਜਾਣ ਕਰਪਸ਼ਨ ਨਾਲ ਜਿੱਤੀਆਂ ਜਾਣ 15-1500 10-10000 ਤੱਕ ਵੋਟਾਂ ਦੀ ਜਿਹੜੀ ਉਹ ਤੁਸੀਂ ਰੀਤ پارٹی ਹੈ ਤੁਸੀਂ ਆਪ ਸੋਚ ਸਕਦੇ ਹੋ ਜਿਹੜਾ ਇੰਨੇ ਪੈਸੇ ਵੰਡੇਗਾ ਉਹ ਕਦੇ ਇਮਾਨਦਾਰ ਰਹਿ ਸਕਦਾ ਸੋ ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਜੇ ਕਿਤੇ ਸੰਗਤ ਨੇ ਗਲਤੀ ਕਰ ਲਈ ਤੇ ਅਸੀਂ ਸਾਡਾ ਤੇ ਦੇਖੋ ਅਸੀਂ ਕੁ ਸਿਆਸਤ ਇਹਦੀ ਹੈ ਕਿ ਖੁੰਡੀ ਫੜ ਕੇ ਅਸੀਂ 90 ਸਾਲ ਦੀ ਸਿਆਸਤ ਕਰਨੀ ਹੈ ਅਸੀਂ ਚਲੇ ਜਾਣਾ ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਇਸ ਧਰਤੀ ਨੂੰ ਬਚਾ ਲਓ ਕਪੂਰਥਲਾ ਗਰਕ ਗਿਆ ਇਹਨੂੰ ਬਚਾ ਲਿਆ ਜਾ ਬਸ ਇਹ ਮੇਰਾ ਸਨੇਹਾ ਅ ਪਹਿਲੇ ਕੁਝ 1-2 ਹਫ਼ਤੇ ਪਹਿਲਾਂ ਰਾਣਾਇੰਦਰ ਪ੍ਰਤਾਪ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਚੀਮਾ ਸਾਹਿਬ ਜਿਹੜੇ ਆ ਵੀਡੀਓ ਸਾਹਿਬ ਕੋਲੋਂ ਲੱਖ-ਲੱਖ ਰੁਪਈਆ ਲੈ ਲੈਂਦੇ ਆ ਤੇ ਉਹਨਾਂ ਨੇ ਇਹ ਚੀਜ਼ ਰੱਖੀ ਸੀ ਕਿ ਗੁਰੂ ਘਰ ਆ ਜਾਓ ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਤੇ ਅੱਜ ਸਾਰੀ ਸੰਗਤ ਇਸੇ ਸਬੰਧ ਦੇ ਵਿੱਚ ਆਈ ਸੀਗੀ ਕਿ ਜਿੰਨੇ ਵੀ ਉਹ ਉਹਨਾਂ ਦੇ ਉੱਤੇ ਇਲਜ਼ਾਮਬਾਜ਼ੀ ਕਰਦੇ ਸੀਗੇ ਕਿ ਆ ਜਾਓ ਗੁਰੂ ਘਰ ਆ ਕੇ ਨਪਟਾਰਾ ਹੋ ਜਾਊਗਾ ਪਰ ਉਹ ਸੰਗਤ ਵਾ ਰਾਣਾਇੰਦਰ ਪ੍ਰਤਾਪ ਨਹੀਂ ਆਇਆ ਤਾਂ ਸੰਗਤ ਵੀ ਕੋਈ ਨਹੀਂ ਆਈ ਉਹਨਾਂ ਦੀ ਸਾਡੇ ਜਿੰਨੇ ਵੀ ਸਾਰੇ ਆਗੂ ਅੱਜ ਝਾਰੂ ਉਹ ਸਾਰੇ ਪਹੁੰਚੇ ਆ ਸਾਰਿਆਂ ਨੂੰ ਮਾਣ ਆ ਚੀਮਾ ਸਾਹਿਬ ਦੇ ਉੱਤੇ ਕਿ ਕੋਈ ਕਿਸੇ ਨੂੰ ਇੰਨਾ 1% ਵੀ ਸ਼ੱਕ ਨਹੀਂ ਆ ਕਿ ਇਮਾਨਦਾਰ ਚੀਮਾ ਸਾਹਿਬ ਕਿਸੇ ਕੋਲੋਂ ਕੋਈ ਰੁਪਈਆ ਵੀ ਲੈ ਸਕਦੇ ਖੁਦ ਆਪਣੀ ਗੱਡੀ 'ਚ ਆਪ ਤੇਲ ਪਾਉਂਦੇ ਆ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਆਪ ਖਰਚਾ ਕਰਦੇ ਆ ਅਸੀਂ ਕਦੀ ਰੈਲੀਆਂ ਤੇ ਵੀ ਗਏ ਆ ਕਦੀ ਕਿਸੇ ਕੋਲ ਰੁਪਈਆ ਨਹੀਂ ਮੰਗਿਆ ਜੀ ਸਾਰੇ ਜਿੰਨੇ ਵੀ ਪਾਰਟੀ ਦੇ ਵਰਕਰ ਆ ਉਹ ਆਪ ਕੰਟਰੀਬਿਊਸ਼ਨ ਕਰਕੇ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਆਪ ਖਰਚਾ ਕਰਦੇ ਆ ਕਦੀ ਕਿਸੇ ਕੋਲ ਡਿਮਾਂਡ ਨਹੀਂ ਕੀਤੀ ਔਰ ਕੋਈ ਇੱਕ ਵੀ ਬੰਦਾ ਇੱਕ ਵੀ ਬੰਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ ਕਿ ਸਾਡੇ ਵਿੱਚੋਂ ਕਿਸੇ ਵੀ ਬੰਦੇ ਨੇ ਜਾਂ ਚੀਮਾ ਸਾਹਮਣੇ ਕਦੀ ਰੁਪਈਆ ਵੀ ਮੰਗਿਆ ਹੋਵੇ ਇਸ ਕਰਕੇ ਸਾਰਿਆਂ ਨੂੰ ਕਹਿੰਨੇ ਆ ਕਿ ਇਦਾਂ ਦੇ ਲੀਡਰ ਨਹੀਂ ਮਿਲਣੇ ਸultanpur ਹਲਕੇ ਨੂੰ ਠੀਕ ਆ ਪੈਸੇ ਵਾਲੇ ਸਾਰਿਆਂ ਨੂੰ ਮਿਲ ਜਾਣਗੇ ਵੱਡੇ ਵੱਡੇ ਆ ਜਾਣਗੇ ਪਰ ਇਮਾਨਦਾਰ ਤੇ ਚੰਗੀ ਸੋਚ ਰੱਖਣ ਵਾਲੇ ਸਰਦਾਰ ਸੱਜਣ ਸਿੰਘ ਚੀਮਾ ਵਰਗਾ ਕੋਈ ਬੰਦਾ ਨਹੀਂ ਮਿਲਣਾ ਸਾਨੂੰ ਸਾਡੇ ਸultanpur ਦੀ ਖੁਸ਼ਕਿਸਮਤੀ ਆ ਕਿ ਸਾਨੂੰ ਇਦਾਂ ਦੇ ਲੀਡਰ ਮਿਲੇ ਆ ਕਿ ਲੱਖ ਲੱਖ ਰੁਪਈਆ ਵੀਡੀਓ ਸਾਹਿਬ ਕੋ ਫੜ ਲੈਂਦੇ ਆ ਰਾਣਾ ਇਹਨੇ ਇੰਦਰ ਪ੍ਰਤਾਪ ਨੇ ਉਹ ਉਹਦੇ ਸਬੰਧ ਦੇ ਅਸੀਂ ਗਏ ਅਸੀਂ ਉਹਨੂੰ ਚੈਲੰਜ ਕੀਤਾ ਵੀ ਤੂੰ ਆ ਆ ਪੈਸਾ ਚੜ੍ਹ ਤੇ ਅਸੀਂ ਵੀ ਚੜ੍ਹਦੇ ਆ ਉੱਥੇ ਤਾਂ ਆਪਦੀ ਸਪਾਈ ਦੇ ਅਸੀਂ ਸਪਾਈ ਦਨੇ ਆ ਆਪਦੀ ਪਰ ਟਾਈਮ ਦਿੱਤਾ ਪਿਆ ਸੀ ਨਹੀਂ ਪਹੁੰਚਿਆ ਉਹ ਅਸੀਂ ਆਪਦੀ ਸਪਾਈ ਦੇ ਕੇ ਆ ਗਏ ਅੱਗੇ ਹੁਣ ਉਹਦਾ ਡੀਗਦੇ ਮੈਂ ਉਹ ਕੀ ਕਹਿੰਦਾ ਜਦੋਂ ਸੱਦੂ ਅਸੀਂ ਆਵਾਂਗੇ ਫੇਰ ਸੱਜਣ ਟੀਮਾ ਕਿੱਦਾਂ ਦੇ ਬਹੁਤ ਵਧੀਆ ਇਨਸਾਨ ਆ ਜੀ ਅਸੀਂ ਤਾਂ ਆਪਦਾ ਜਿਹੜਾ ਸਿਸਟਮ ਆ ਆਪਦੇ ਭਰਾ ਇਕੱਠੇ ਹੋ ਗਏ ਨਾ ਪਾਰਟੀ ਵਾਲੇ ਆਪਦਾ ਖਰਚਾ ਜਿਹੜਾ ਉਹ ਆਪਦੇ ਕੋ ਇਕੱਠਾ ਕਰਕੇ ਚਲਾਉਨੇ ਆ ਉਹ ਵਿਚਾਰੇ ਆਪਦੇ ਜਿੰਨੀ ਕਿ ਪੈਨਸ਼ਨ ਆਉ ਉਹ ਖਰਚਾ ਆਵਦਾ ਕਰਦੇ ਗੱਡੀਆਂ 'ਚ ਤੇਲ ਫੂਕਦੇ ਆ ਉਹਨਾਂ ਦਾ ਕੋਈ ਇਹੋ ਜਿਹਾ ਹੈ ਨਹੀਂ ਕੋਈ ਵੱਡੇ ਅਹੁਦੇ ਤੋਂ ਆਇਓ ਕਿਹੜਾ ਇਥੋਂ ਉੱਠਿਆ ਹੁਣ ਸਹਾ ਸੁਲਤਾਨਪੁਰ ਲੋਧੀ ਤਹਿਸੀਲ ਦਾ ਹੈ ਇਹ ਗਾ ਬਾਕੀ ਥੋੜੇ ਦਿਨ ਪਹਿਲਾਂ ਰਾਣਾ ਪ੍ਰਤਾਪ ਇੰਦਰਪ੍ਰਤਾਪ ਸਿੰਘ ਨੇ ਐਮਐਲਏ ਨੇ ਮੰਨ ਲਓ ਭਾਜੀ ਹੁਣਾਂ ਤੇ ਸਰਦਾਰ ਸੱਜਨ ਸਿੰਘ ਚੀਮਾ ਹੁਣਾਂ ਤੇ ਝੂਠਾ ਬਲੇਮ ਲਾਇਆ ਸੀ ਵੀ ਜਿਹੜਾ ਸਰਦਾਰ ਸੱਜਨ ਸਿੰਘ ਆ ਇਹ ਅਫਸਰਾਂ ਕੋ ਮੰਨ ਲਓ ਕ੍ਰਿਪਟਾ ਬਹੁਤ ਵਿਆਸਰਾਂ ਕੋ ਪੈਸੇ ਲੈਂਦਾ ਇੰਦਰਪ੍ਰਤਾਪ ਨੇ ਇਹ ਵੀ ਕਹੇ ਜਿਹੜਾ ਨਵਤੇਜ ਸਿੰਘ ਚੀਮੀ ਆ ਚੀਮਾਵਾ ਉਹ ਤਾਂ ਕਰਪਟ ਹੈਗਾ ਹੀ ਹੈਗਾ ਤੇ ਇਹ ਵੀ ਚੀਮਾਵਾ ਇਹ ਉਹਦਾ ਵੀ ਮੰਨ ਲਓ ਸਿਰਾਵਾ ਉਹਦਾ ਵੀ ਉੱਪਰ ਆ ਇਸ ਕਰਕੇ ਭਾਜੀ ਸਰਦਾਰ ਸਰਜਨ ਸਿੰਘ ਚੀਮਾ ਸਾਹਿਬ ਨੇ ਇਹਨਾਂ ਨੂੰ 11 ਤਰੀਕ ਦਿੱਤੀ 9 ਵਜੇ ਦਾ ਟਾਈਮ ਦਿੱਤਾ ਉਹਨੇ ਕਿਹਾ ਸਾਰੀਆਂ ਗੱਲਾਂ ਆਪਾਂ ਪਾਸੇ ਛੱਡ ਰਹੀਨੇ ਆ ਆਪਾਂ ਪਾਸੇ ਬਹਿਸ ਫਸਾਈਏ ਦੇ ਵਿੱਚ ਨਹੀਂ ਪੈਣਾ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਸ਼ੋ ਪ੍ਰਾਪਤ ਗੁਰਦੁਆਰਾ ਬੇਰ ਸਾਹਿਬ ਵੀ ਆਪਾਂ ਉੱਥੇ ਚਲ ਚਲੀਏ 9 ਵੇ ਦਾ ਟਾਈਮ ਦਿੱਤਾ ਵੀ ਆਪਾਂ ਸਾਰਾ ਸੱਚ ਝੂਠ ਜਿਹੜਾ ਉਹ ਮਹਾਰਾਜ ਆਪੇ ਉਹਦਾ ਨਰਨਾ ਕੱਢੂਗਾ ਪਲਮ ਸਰਦਾਰ ਸੱਜਣ ਸਿੰਘ ਦੀ ਟੀਮ ਆਪਣੀ ਪੂਰੀ ਟੀਮ ਲੈ ਕੇ ਹਲਕੇ ਦੇ ਪੂਰੇ ਜਿੰਨੇ ਵਰਕਰ ਆ ਉਹ 2.5-3000 ਬੰਦਾ ਲੈ ਕੇ ਮੰਨ ਲਓ ਬੇਰਸਾ ਪਹੁੰਚਿਆ ਡੇਢ ਘੰਟਾ ਵੇਟ ਕੀਤੀ ਆ ਕੋਈ ਨਹੀਂ ਆਇਆ ਭਾਜੀ ਹੁਣਾਂ ਨੇ ਫੇਰ ਵੀ ਇਹ ਗੱਲ ਕਹੀ ਆ ਜੇ ਮੰਨ ਲਓ ਐਮਐਲਏ ਸਾਨੂੰ ਦੁਵਾਰਾ ਟਾਈਮ ਦੇਵੇ ਤੇ ਅਸੀਂ ਆਉਣ ਨੂੰ ਤਿਆਰ ਆ ਬੇਰਸਾ ਇਹੋ ਗੱਲਾਂ ਬਹੁਤ ਜ਼ਿਆਦਾ ਕ੍ਰਿਪਟਾ ਉਹਦੀ ਇੱਕ ਸਿਰਫ ਰਾਜਨੀਤੀ ਆ ਝੂਠ ਤੇ ਨਸ਼ਾ ਮੰਡੂ ਹੁਣ 25 ਸਾਲ ਇਹਨਾਂ ਰਾਜ ਕੀਤਾ ਕਪੂਰਥਲੇ ਦੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ 25 ਸਾਲਾਂ ਦੇ ਵਿੱਚ ਇਹਦਾ ਪਿਓ ਵੀ ਮੰਨ ਲਓ ਫੜਾ ਮਾਰਦਾ ਲੱਖਾਂ ਰੁਪਈਆ ਨਹੀਂ ਕਰੋੜਾਂ ਰੁਪਈਆ ਦੇ ਅਸੀਂ ਆ ਸ਼ਹਿਰ ਲੈ ਆਵਾਂਗੇ ਸੁਲਤਾਨਪੁਰ ਅਸੀਂ ਆ ਜਦੋਂ ਇਲੈਕਸ਼ਨ ਹੋਏ ਉਦੋਂ ਅਸੀਂ ਡਾਕਟਰ ਲੈ ਆਵਾਂਗੇ ਅਸੀਂ ਮੰਨ ਲਓ ਹਸਪਤਾਲ ਵੱਡਾ ਖੋਲ੍ਹਾਂਗੇ ਮੰਨ ਲਓ ਪੀਜੀ ਦੇ ਪੀਜੀ ਦੇ ਵਿੱਚੋਂ ਡਾਕਟਰ ਮਗਾਵਾਂਗੇ ਜੇ ਹੁਣ 25 ਸਾਲਾਂ ਦੇ ਵਿੱਚ ਕਪੂਰਥਲੇ ਤੇ ਕੋਈ ਇਦਾਂ ਦਾ ਡਾਕਟਰ ਆਇਆ ਨਹੀਂ ਉਹਨੂੰ ਤਾਂ ਕੋਈ ਅਪਗ੍ਰੇਡ ਕੀਤਾ ਨਹੀਂ ਕੋਈ ਕੰਮ ਵੀ ਨਾ ਕੋਈ ਹਸਪਤਾਲ ਕੀਤਾ ਨਾ ਕੋਈ ਸੜਕ ਕੀਤੀ ਸਾਰਾ ਉਹ ਨਸ਼ਾ ਨਸ਼ੇ ਦਾ ਤਸਕਰੀ ਕੀਤੀ ਆ ਤੇ ਇਹੋ ਹੀ ਬੇਨਤੀ ਆ ਸਾਹਿਬ ਤੁਹਾਡੇ ਗਹਿ ਮਦਦਬਗ ਇਮਾਨਦਾਰਾ ਕੀ ਬਹੁਤ ਦੇ ਨਾਲ ਸਰਕਾਰੀ ਦਫਤਰਾ ਦੇ ਵਿੱਚ ਕਰਪਸ਼ਨ ਨੂੰ ਠੱਲ ਪਈ ਹੈ ਨਹੀਂ ਕਰਪਸ਼ਨ ਤੇ ਚਲੋ ਇਹ ਮੰਨ ਲਓ ਹੈ ਨਹੀਂ ਮੰਨ ਲਓ ਹਜੇ ਨਹੀਂ ਮੁੱਕਿਆ ਫਰਕ ਪਿਆ ਵਾ ਪਰ ਜਿਹੜਾ ਸੱਜਣ ਸਿੰਘ ਸਰਦਾਰ ਚੀਮਾ ਸਾਹਿਬ ਆ ਫਰਕ ਪਿਆ ਵਾ ਤੇ ਮੁੱਕ ਗਿਆ ਵਾ ਨਹੀਂ ਫਰਕ ਪਿਆ ਵਾ ਮੁੱਕਿਆ ਤਾਂ ਨਹੀਂ ਹੈਗਾ ਮੰਨ ਲਓ ਹਾਲੇ ਹੁਣ ਸਰਕਾਰ ਦੇ ਚਲੋ ਅਜੇ ਟਾਈਮ ਹੈਗਾ ਸਰਕਾਰ ਪੂਰਾ ਇਹਦਾ ਤਿਆਹਿਆ ਕਰ ਰਹੀ ਆ ਇਹਦੇ ਮਨ ਲੋ ਧਿਆਨ ਦੇ ਰਹੀ ਆ ਤੇ ਕੋਈ ਵੀ ਚੀਜ਼ ਆ ਜਿਹੜੀ ਹੁਣ 40 50 ਸਾਲਾਂ ਤੋਂ ਮੰਨ ਲੋ ਚੱਲ ਰਹੀ ਆ ਉਹਨੂੰ ਆਪਾਂ ਇੱਕਦਮ ਤੋਂ ਮਿਟਾ ਨਹੀਂ ਸਕਦੇ ਜਿੱਦਾਂ ਸਰਕਾਰ ਆਈ ਨੂੰ 3 ਸਾਲ ਦੇ ਫਰੀ ਹੋ ਚੱਲੇ ਆ ਤੇ ਹਜੇ ਵੀ ਜਿਹੜੀ ਕਰਪਸ਼ਨ ਉੱਦੀ ਚੱਲ ਰਹੀ ਆ ਨਹੀਂ ਉਸ ਤਰ੍ਹਾਂ ਤਾਂ ਨਹੀਂ ਚੱਲਦੀ ਫਰਕ ਪਿਆ ਵਾ ਮੌਦ ਹਮ ਹਮ ਪੜਾਉ ਨੂੰ ਸਹੀ ਸਹੀ ਹੋਊਗਾ ਮੰਨ ਲਓ ਸਹੀ ਸਹੀ ਮੰਨ ਲਓ ਉਹਦਾ ਕੰਟਰੋਲ ਹੋ ਜਾਊਗਾ ਇਹ 2 ਸਾਲਾਂ ਚ ਹੋ ਜਾਊਗਾ ਕੰਪਲੀਟ ਹਾਂ ਹੋਊਗਾ ਬਿਲਕੁਲ ਹੋਊਗਾ ਬਿਲਕੁਲ ਬਿਲਕੁਲ ਹੋਊਗਾ ਬਿਲਕੁਲ ਹੋਊਗਾ ਜਿਹੜੇ ਜਿਹੜੇ ਤਰਫ ਕਰਪਟ ਬੰਦੇ ਆ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਤੁਹਾਡੇ ਵੱਲੋਂ ਜਾਂ ਸੱਜਾ ਸਿੰਘ ਚੀਮਾ ਜੀ ਤੁਹਾਨੂੰ ਨਿਰਦੇਸ਼ ਦਿੰਦੇ ਹੋਣਗੇ ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਉਹਨਾਂ ਨੂੰ ਸੁਨੇਹਾ ਇਹੋ ਜਿਹਾ ਜੋ ਮੰਨ ਲਓ ਆਪਦੀ ਇਮਾਨਦਾਰੀ ਦੇ ਨਾਲ ਮੰਨ ਲਓ ਕੰਮ ਕਰੋ ਤੇ ਆਪਦੀ ਇਮਾਨਦਾਰੀ ਵਾਲਾ ਪੈਸਾ ਜਿਹੜਾ ਆਪਦੇ ਬੱਚਿਆਂ ਤੇ ਆਪਦੇ ਮੰਨ ਲਓ ਸੱਜਾ ਸਿੰਘ ਚੀਮਾ ਜੀ ਜਾਂ ਹਰ ਇੱਕ ਬੰਦਾ ਕਹਿੰਦਾ ਇਮਾਨਦਾਰੀ ਨਾਲ ਕੰ ਜਿਹੜੇ ਕ੍ਰਪਸ਼ ਅਫਸਰ ਆਪਣੇ ਸੁਲਤਾਨਪੁਰ ਲੋਧੀ ਦੇ ਵਿੱਚ ਹੈਗੇ ਆ ਹਮ ਉਸ ਕੀ ਹੋਣਗੇ ਚਾਹੇ ਉਹਨਾਂ ਲਈ ਕੀ ਕਹਿਣਾ ਚਾਹੁੰਗੇ ਉਹਨਾਂ ਨਾਲ ਕੀ ਸਤਿ ਉਹਨਾਂ ਨਾਲੋਂ ਕੀ ਤੁਹਾਡੇ ਵੱਲੋਂ ਕੀ ਪਹਿਲਾਂ ਤਾਂ ਜਿੱਦਾਂ ਕਹਿੰਦੇ ਹੁੰਦੇ ਪਿਆਰ ਨੇ ਕਹਿਣਾ ਹੁੰਦਾ ਹਰ ਇੱਕ ਨੇ ਹਾਂ ਇਹ ਸਾਡਾ ਬੌਸ ਆ ਸਾਡੇ ਮੰਨ ਲਓ ਹਲਕਾ ਦੇ ਇੱਕ ਸੱਜਣ ਸਿੰਘ ਜੀ ਮਾਮ ਆ ਇਹ ਮੰਨ ਲਓ ਪਿਆਰ ਨਾ ਕਹਿੰਦੇ ਕਹਿੰਦੇ ਜੇ ਨਹੀਂ ਮੰਨਣਗੇ ਤਾਂ ਫਿਰ ਮੰਨ ਲਓ ਦੂਸਰੇ ਤਰ੍ਹਾਂ ਮਨਾਵਾਂਗੇ ਤਿੰਨ ਸਾਲ ਕਰੀਬ ਹੋ ਚਲੇ ਹਜੇ ਪਿਆਰ ਨੇ ਕਹਿ ਰਹੇ ਪਿਆਰ ਨਾ ਕਹ ਰਹੇ ਪਰ ਹੁਣ ਪਲ ਲੋਕ ਮੰਨ ਲਓ ਗੰਦਲਾ ਜਿਹੜਾ ਹੁਣ ਜਿਹੜਾ ਸਾਰਾ ਪਾਣੀ ਜਾਂਦਾ ਗੰਦਲਾ ਦਰਿਆ ਗੰਦਲਾ ਹੋ ਗਿਆ ਆ ਦਰਿਆ ਗੰਦਲੇ ਹੋਏ ਪਿਓ ਇੱਕਦਮ ਥੋੜਾ ਸਾਫ਼ ਹੋ ਜਾਂਦੇ ਹੁੰਦੇ ਉਹਨੂੰ ਮੰਨ ਲਓ ਕੋਈ ਟਾਈਮ ਤਾਂ ਲੱਗੂਗਾ ਇਹ ਨਾ ਤਿੰਨ ਸਾਲਾਂ ਚ ਉਹ ਬਿਸ਼ਰਮ ਹੋਏ ਪਿਓ ਉਹਨਾਂ ਮੰਨ ਲਓ ਹੱਦ ਹੱਦਾਂ ਟੱਪ ਗਏ ਉਹ ਕਹਿੰਦੇ ਸਾਡਾ ਕੀ ਕਰ ਲੈਣਗੇ ਬਧਨੀ ਕਰਾ ਦੇਣਗੇ ਅਫਸਰ ਜਿਹੜੇ ਐ ਨਾ ਉਹ ਕਹਿੰਦੇ ਸਾਡੀ ਬਦਲੀ ਕਰਾ ਦੇ ਜੋਈ ਅੱਠ ਜੋੜੀ ਜੱਤ ਬਦਲੀ ਕਰਾਈ ਇੱਕ ਇੱਥੇ ਆਇਆ ਸੀ ਆਪਣੇ ਜਗਿੰਦਰਪਾਲ ਸਿੰਘ ਨਾਇਬ ਤਸਿਲਰ ਉਹ ਮੰਨ ਲਓ ਉਹ ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਸੀ ਕਰਦਾ ਦੋ ਢਾਈ ਮਹੀਨੇ ਚੱਕ ਕੇ ਬਦਲ ਕੇ ਦਾ ਮੇਰੇ ਨਾਲ ਉਹਦੀ ਬਹਿਸ ਬਾਜੀ ਬਹੁਤ ਅਜੀ ਤਲੰਡੀ ਕਹਦਣੀ ਆ ਹੈਗੇ ਵਿੱਚ ਅਸਰ ਪੈਸੇ ਤੋਂ ਬਿਨਾ ਕੰਮ